ਸਿੱਖ ਸਿਆਸਤ ਤੇ ਸਿੱਖ ਸਫਾਂ 'ਚ ਇੱਕ ਰਿਪੋਰਟ ਜੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਭਾਈ ਗੁਰਦੇਵ ਸਿੰਘ ਕਾਉਂਕੇ ਹੋਰਾਂ ਦੇ ਨਾਲ ਜੁੜੀ ਹੋਈ ਹੈ, ਉਹਨੂੰ ਲੈ ਕੇ ਲਗਾਤਾਰ ਜਿਸ ਤਰੀਕੇ ਦੀਆਂ ਪ੍ਰਤੀਕਿਰਿਆਵਾਂ ਜਾਂ ਜਿਹੜੀਆਂ ਗੱਲਾਂ ਬਾਤਾਂ ਹੈਗੀਆਂ ਨੇ, ਉਹ ਇੰਨੇ ਸਾਲ ਬੀਤਣ ਤੋਂ ਬਾਅਦ ਅੱਜ ਦੀ ਜਨਰੇਸ਼ਨ ਦੇ ਅੱਗੇ ਆ ਰਹੀਆਂ ਨੇ। ਉਹਨੂੰ ਲੈ ਕੇ, ਰਿਪੋਰਟ ਨੂੰ ਲੈ ਕੇ ਬੜੇ ਸਵਾਲ ਹੋ ਰਹੇ ਨੇ ਕਿ ਉਦੋਂ ਕਾਰਵਾਈ ਨਹੀਂ ਕੀਤੀ ਹੈਗੀ, ਉਹ ਲੋਕ ਸੀ, ਐ ਨਹੀਂ ਐ ਹੋ ਸਕਦਾ ਸੀ, ਤਮਾਮ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਸੀ ਸਾਰੀਆਂ ਹੋਈਆਂ। ਉਹ ਤੁਸੀਂ ਹਫ਼ਤੇ ਦਸ ਦਿਨ ਤੋਂ ਜਦੋਂ ਤੋਂ ਉਹ ਰਿਪੋਰਟ ਆਈ ਹੈ, ਉਹ ਸਾਰੀਆਂ ਚੀਜ਼ਾਂ ਤੁਸੀਂ ਦੇਖ ਹੀ ਚੁੱਕੇ ਹੋਵੋਗੇ, ਕਿਉਂਕਿ ਤੁਸੀਂ ਤੁਹਾਨੂੰ ਪਤਾ ਹੀ ਹੈ ਕਿ ਅਠੱਤਰ ਵਾਲੇ ਸਾਲਾਂ ਤੋਂ ਬਾਅਦ ਪੰਜ ਪੰਜਾਬ ਨੇ ਜਿਸ ਇੱਕ ਦੌਰ ਦੇ ਵਿੱਚੋਂ ਸਫ਼ਰ ਕੀਤਾ, ਉਸ ਸਫ਼ਰ ਦੇ ਵਿੱਚ ਪੰਜਾਬ ਪ੍ਰਤੀ ਬੜਾ ਕੁਛ ਵਾਪਰਿਆ ਤੇ ਬੜਾ ਇੱਕ ਉਹ ਇਤਿਹਾਸ ਹੈ ਪੰਜਾਬ ਦਾ ਜਿਹੜਾ ਉਹਨਾਂ ਦਿਨਾਂ ਦੇ ਵਿੱਚ, ਉਹਨਾਂ ਦਹਾਕਿਆਂ ਦੇ ਵਿੱਚ ਲਿਖਿਆ ਗਿਆ। ਸੋ ਉਹਨਾਂ ਚੀਜ਼ਾਂ ਦੇ ਜਿਹੜੇ ਇੰਪੈਕਟ ਨੇ ਅੱਜ ਤੱਕ ਉਹ ਪੰਜਾਬ ਦੇ ਉੱਪਰ ਨੇ, ਪੰਜਾਬੀਆਂ ਦੇ ਉੱਪਰ ਨੇ। ਸੋ ਅੱਜ ਵੀ ਆਪਾਂ ਗੱਲਬਾਤ ਉਸੇ ਤੇ ਕਰਾਂਗੇ ਤੇ ਇਸ ਗੱਲਬਾਤ ਦੇ ਵਿੱਚ ਸ਼ਾਮਲ ਨੇ ਮੇਰੇ ਨਾਲ ਸੀਨੀਅਰ ਜਰਨਲਿਸਟ Parminder Singh Raipur. ਪਰਮਿੰਦਰ ਜੀ, ਸਵਾਗਤ ਹੈ ਤੁਹਾਡਾ।
ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗੁਰਜਿੰਦਰ ਜੀ, ਸ਼ੁਕਰੀਆ ਤੁਹਾਡਾ।
ਜੀ ਪਰਮਿੰਦਰ ਜੀ, ਕਾਉਂਕੇ ਸਾਹਿਬ, ਜਥੇਦਾਰ ਗੁਰਦੇਵ ਸਿੰਘ ਕਾਉਂਕੇ, ਉਹਨਾਂ ਦੀ ਇੱਕ ਮੌਤ ਨੂੰ ਲੈ ਕੇ ਹਨਾ ਇੱਕ ਰਿਪੋਰਟ ਪਬਲਿਸ਼ ਹੁੰਦੀ ਹੈ। ਉਸ ਰਿਪੋਰਟ ਤੋਂ ਬਾਅਦ ਲਗਾਤਾਰ ਆਪਾਂ ਵੇਖ ਰਹੇ ਹਾਂ ਕਿ ਜਿਸ ਤਰੀਕੇ ਦਾ ਜਿਹੜਾ ਮਾਹੌਲ ਹੈ, ਅਲੱਗ-ਅਲੱਗ ਜਿਹੜੀਆਂ ਪੰਥਕ ਸ਼ਖਸੀਅਤਾਂ ਨੇ ਉਹਨਾਂ ਦੀ ਸਟੇਟਮੈਂਟਸ ਹੈਗੀ ਹੈ, ਜਾਂ ਜਿਹੜੀਆਂ ਧਾਰਮਿਕ ਸ਼ਖਸੀਅਤ ਹੈ, ਪ੍ਰਚਾਰਕ ਨੇ, ਉਹਨਾਂ ਦੇ ਵਿਚਾਰ ਹੈਗੇ ਨੇ, ਜਿਹੜੀਆਂ ਪੋਲੀਟੀਕਲ ਪਰਸਨੈਲਿਟੀਜ਼ ਹੈਗੀਆਂ ਨੇ ਉਹ ਵੀ ਆਪਣੇ ਆਪਣੇ ਵਿਚਾਰ ਇਹਦੇ ਤੇ ਰੱਖ ਰਹੀਆਂ ਨੇ। ਸੋ ਅੱਜ ਤੱਕ ਹੁਣ ਇਹਦੇ 'ਚ ਤੁਸੀਂ ਕੀ ਡਿਵੈਲਪਮੈਂਟ ਦੇਖਦੇ ਹੋ ਤੇ ਗੱਲ ਆਖਰ ਖੜੀ ਕਿੱਥੇ ਗਈ, ਕੀ ਕੁਛ ਇਹਦੇ 'ਚ ਵਾਪਰਿਆ? ਜੀ ਪਰਮਿੰਦਰ ਜੀ।
ਗੁਰਜਿੰਦਰ ਜੀ, ਸਾਫ਼ ਜਿਹੀ ਗੱਲ ਤਾਂ ਇਹ ਹੈ ਕਿ ਜਿਹੜਾ ਹੁਣ ਰਾਜਨੀਤੀ ਇਹਦੇ ਤੇ ਹੋਣੀ ਸ਼ੁਰੂ ਹੋਈ ਆ, ਉਹ ਬੜੀ ਆਪਾਂ ਕਹਿ ਲਓ ਕਿ ਮੰਦਭਾਗੀ ਕਿਹਾ ਜਾ ਸਕਦਾ। ਜਥੇਦਾਰ ਕਾਉਂਕੇ ਸਾਹਿਬ ਹੋਰਾਂ ਨੂੰ ਜਿੱਦਾਂ ਟੌਰਚਰ ਕੀਤਾ ਗਿਆ, ਜਿੱਦਾਂ ਉਹਨਾਂ ਤੇ ਤਸ਼ੱਦਦ ਢਾਇਆ ਗਿਆ, ਉਹ ਉਹਦੀ ਰਿਪੋਰਟ ਜਿਹੜੀ ਹੈਗੀ ਹੈ ਉਹ ਪੱਚੀ ਸਾਲਾਂ ਬਾਅਦ ਹੁਣ ਕਿਤੇ ਜਾ ਕੇ ਸਾਹਮਣੇ ਆ ਰਹੀ ਹੈ। ਤੇ ਹੁਣ ਵੀ ਲੋਕ ਨੇ ਜਿਹੜੇ, ਚਾਹੇ ਉਹ ਪੰਥਕ ਕਹਾਉਂਦੇ ਨੇ, ਜਥੇਬੰਦੀਆਂ ਨੇ, ਚਾਹੇ ਉਹ ਕਿਸੇ ਪੋਲੀਟੀਕਲ ਪਾਰਟੀ ਨਾਲ ਰਿਲੇਟਡ ਬੰਦੇ ਨੇ, ਕਿਉਂਕਿ ਇਹਦੇ ਤੇ ਬਿਆਨ ਤਾਂ ਲਗਾਤਾਰ ਜਿਹੜੇ ਸਿੱਖ ਕੌਮ ਨਾਲ ਸੰਬੰਧਿਤ ਬੰਦੇ ਨੇ ਜਾਂ ਆਗੂ ਨੇ, ਲੀਡਰ ਕਹਾਉਂਦੇ ਨੇ ਆਪਣੇ ਆਪ ਨੂੰ, ਉਹੀ ਦੇ ਰਹੇ ਨੇ ਨਾ। ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵਗੈਰਾ ਜਾਂ ਸਾਰੀਆਂ ਹੀ ਪੰਥਕ ਜਥੇਬੰਦੀਆਂ, ਸਾਰੀਆਂ ਪੰਥਕ ਕਹਾਉਣ ਵਾਲੀਆਂ ਸਿਆਸੀ ਪਾਰਟੀਆਂ ਉਹ ਸ਼ਾਮਲ ਨੇ, ਚਾਹੇ ਉਹ ਦਿੱਲੀ 'ਚ ਬੈਠੇ ਹੋਣ, ਚਾਹੇ ਪੰਜਾਬ ਦੇ ਵਿੱਚ ਬੈਠੇ ਹੋਣ। ਤੇ ਉਹ ਪ੍ਰਤੀਕਰਮ ਜਿਹੜਾ ਹੈਗਾ ਉਹ ਮਤਲਬ ਐਂ ਕਹਿ ਲਓ ਕਿ ਆਪਣੇ ਸਿਰੋਂ ਲਾਹ ਕੇ ਦੂਜੇ ਦੇ ਸਿਰ ਤੇ ਰੱਖਣ ਵਾਲੀ ਗੱਲ ਜਿਹੜੀ ਹੈਗੀ ਹੈ ਉਹ ਚੱਲ ਰਹੀ ਹੈ।
ਇਸ ਰਿਪੋਰਟ ਨੂੰ ਨਸ਼ਰ ਨਾ ਕਰਨ ਵਿੱਚ ਜੇ ਕੋਈ ਯੋਗਦਾਨ ਗਿਣਦਾ ਤਾਂ ਉਹ ਕਹਿ ਦਿੰਦਾ ਕਿ ਕਾਂਗਰਸ ਦੀ ਸਰਕਾਰ ਵੀ ਆਈ, ਅਕਾਲੀਆਂ ਦੀ ਵੀ ਆਈ, ਸੁਖਬੀਰ ਸਿੰਘ ਬਾਦਲ ਜਾਂ ਉਹਨਾਂ ਦੇ ਫਾਦਰ ਸਾਹਿਬ ਜਿਹੜੇ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਵੱਡੇ ਬਾਦਲ ਸਾਹਿਬ, ਉਹ ਵੀ ਰਹੇ ਨੇ ਇਹਦੇ 'ਚ, ਸੀ ਐਮ ਰਹੇ ਨੇ ਪੰਜਾਬ ਦੇ, ਉਹਨਾਂ ਨੇ ਕਿਉਂ ਨਹੀਂ ਆਹ ਕਾਰਵਾਈਆਂ ਕੀਤੀਆਂ ਤੇ ਕਿਉਂ ਨਹੀਂ ਜਿਹੜੇ ਜਿਹੜੇ ਪੁਲਿਸ ਅਫਸਰ ਨੇ ਜਿਹੜੇ ਇਹਨਾਂ ਕੰਮਾਂ ਦੇ ਵਿੱਚ ਇਨਵੋਲਵਮੈਂਟ ਜਿਨ੍ਹਾਂ ਦੀ ਹੈਗੀ ਹੈ ਜਾਂ ਇਸ ਇਹਨਾਂ ਕੰਮਾਂ 'ਚ ਜਿਨ੍ਹਾਂ ਦਾ ਪੂਰਨ ਤੌਰ ਤੇ ਯੋਗਦਾਨ ਰਿਹਾ ਹੈ ਤਸ਼ੱਦਦ ਢਾਉਣ 'ਚ, ਉਹਨਾਂ ਨੂੰ ਕਿਉਂ ਬਖਸ਼ਿਆ ਗਿਆ? ਗੱਲ ਉਹਨਾਂ ਦੀ ਸਹੀ ਹੈ, ਕੇਵਲ ਤੇ ਕੇਵਲ ਮੈਂ ਕਹਿੰਦਾ ਕਿ ਉਹ ਕੇਵਲ ਤੇ ਕੇਵਲ ਉਹ ਸਿਆਸੀ ਦਲ ਹੀ ਨਹੀਂ ਜ਼ਿੰਮੇਵਾਰ ਹੈਗੇ। ਸਭ ਤੋਂ ਪਹਿਲਾਂ ਤਾਂ ਮੈਂ ਆਹ ਗੱਲ ਕਰਨੀ ਚਾਹੁੰਦਾ ਕਿ ਉਸ ਟਾਈਮ ਜਾਂ ਜਦੋਂ ਜਥੇਦਾਰ ਕਾਉਂਕੇ ਉਹਨਾਂ ਤੇ ਤਸ਼ੱਦਦ ਕਰਕੇ ਉਹਨਾਂ ਨੂੰ ਮਾਰ ਦਿੱਤਾ ਗਿਆ, ਗੋਲੀ ਮਾਰੀ ਗਈ ਹੈ, ਤਸ਼ੱਦਦ ਬਾਰੇ ਤਾਂ ਚਲੋ ਸਾਰਾ ਪਤਾ ਹੀ ਲੱਗ ਰਿਹਾ ਹੁਣ, ਹਰ ਇੱਕ ਬੰਦਾ ਬੋਲ ਰਿਹਾ। ਤਾਂ ਉਸ ਸਮੇਂ ਉਹਨਾਂ ਤੋਂ ਬਾਅਦ ਜਥੇਦਾਰ ਹੁਣ ਤੱਕ ਬਣਦੇ ਆਏ, ਇਹ ਇਸ ਗੱਲ ਇਸ ਗੱਲ ਵੱਲ ਕਿਸੇ ਦਾ ਧਿਆਨ ਨਹੀਂ ਜਾ ਰਿਹਾ। ਹੁਣ ਅੱਜ ਹਰਪ੍ਰੀਤ ਸਿੰਘ ਜਿਹੜੇ ਕਾਰਜਕਾਰੀ ਜਥੇਦਾਰ ਰਹੇ ਹੈ ਅਕਾਲ ਤਖਤ ਸਾਹਿਬ ਦੇ, ਤੇ ਅੱਜ ਕੱਲ੍ਹ ਜਥੇਦਾਰ ਨੇ ਉਹ, ਤੇ ਉਹ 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 ਵੀ ਗੱਲ ਕਰਦੇ ਨੇ ਕਿ ਕਹਿੰਦੇ ਅਹ ਰਿਪੋਰਟ ਜਿਹੜੀ ਨਸ਼ਰ ਹੋਈ ਹੈ ਇਹਦੇ 'ਚ ਪਿਛਲੀਆਂ ਸਰਕਾਰਾਂ ਨੇ ਕੁਛ ਨਹੀਂ ਕਰਿਆ, ਇਸ ਸਰਕਾਰ ਨੂੰ ਅਪੀਲ ਹੈ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ। ਠੀਕ ਹੈ ਜੀ। ਤਾਂ ਇਹਦੇ ਤੇ ਬਹੁਤ ਸਾਰੀਆਂ ਗੱਲਾਂ ਸਾਹਮਣੇ ਆਉਂਦੀਆਂ ਨੇ। ਸ਼੍ਰੋਮਣੀ ਅਕਾਲੀ ਦਲ ਦੇ ਇੱਕ ਬੁਲਾਰਾ ਕਹਿ ਲਓ, ਆਗੂ ਕਹਿ ਲਓ, ਉਹ ਉਹ ਹੱਥ ਖੜੇ ਕਰਕੇ ਕਹਿੰਦੇ ਅਸੀਂ ਤਾਂ ਸ਼੍ਰੋਮਣੀ ਕਮੇਟੀ ਤਾਂ ਬੇਦਾਗ ਹੈ ਜੀ, ਇਹਨਾਂ ਨੇ ਤਾਂ ਕਿਸੇ ਰਾਗੀ ਦੀ ਡਿਊਟੀ ਨਹੀਂ ਲਾਈ। ਉਹ ਜਿਹੜਾ ਘੋਟਣਾ ਸੀਗਾ ਸਵਰਨ ਸਿੰਘ ਘੋਟਣਾ, ਜਿਹਨੇ ਤਸ਼ੱਦਦ ਢਾਹਿਆ ਵੀ ਉਹਦੇ ਭੋਗ ਤੇ ਉਹਦੇ ਘਰੇ ਕਿਸੇ ਦੀ ਡਿਊਟੀ ਨਹੀਂ ਲਾਈ ਬਡਾਲਾ ਕੀਰਤਨ ਕਰਨ ਵਾਸਤੇ, ਜਦ ਕਿ ਉਹ ਲਿਸਟ ਜਾਰੀ ਹੋ ਗਈ। ਤੇ ਉਹ ਹੁਣ ਦੇਖੋ, ਮਤਲਬ ਕਹਿ ਲਓ ਝੂਠ ਬੋਲਣ ਦੀ ਹੱਦ ਕਿੱਥੇ ਕਿੱਥੇ ਤੱਕ ਜਾ ਰਹੇ ਨੇ ਇਹ। ਸ਼ਰਮ ਹੈ ਹੀ ਨਹੀਂ ਇਹਨਾਂ ਨੂੰ ਕਿਸੇ ਕਿਸਮ ਦੀ। ਕੋਈ ਜੇ ਕੋਈ ਗਲਤੀ ਹੋਈ ਹੈ, ਬਜਾਏ ਇਹਦੇ ਕਿ ਹਾਂ ਭਾਈ ਇਹ ਸਾਡੇ ਤੋਂ ਹੋਈ ਆ, ਉਦਾਂ ਦੇ ਅਸੀਂ ਸੱਤਾ ਦੇ ਭੁੱਖੇ ਸੀਗੇ, ਸਿੱਧੀ ਗੱਲ ਕਰਨ ਵੀ ਅਸੀਂ ਸੱਤਾ ਦੇ ਭੁੱਖੇ, ਸੱਤਾ ਦੇ ਲਾਲਚ ਵਿੱਚ ਅਸੀਂ ਕੁਰਸੀ ਬਚਾਉਣ ਖਾਤਰ ਆਹ ਕੁਝ ਕਰਿਆ ਤੇ ਅੱਗੇ ਕਰਦੇ ਵੀ ਰਹਾਂਗੇ। ਚਲੋ ਉਹ ਤਾਂ ਗੱਲ ਕਿਸੇ ਨੇ ਕੀ ਕਹਿਣੀ ਆ ਵੀ ਅਸੀਂ ਕੀਤਾ ਜਾਂ ਹੋ ਗਿਆ ਸਾਡੇ ਤੋਂ, ਜਾਂ ਸਾਡੇ ਹੁਕਮਰਾਨ ਸਾਡੇ ਆਕਾ ਜਿਹੜੇ ਸੀ ਉਹਨਾਂ ਦੇ ਆਰਡਰ ਸੀਗੇ ਭਾਈ ਕਰਿਆ। ਹੁਣ ਗੱਲ ਆਪਾਂ ਕਰਦੇ ਸਿਰੇ ਤੋਂ ਵੀ ਜੇ ਉੱਨੀ ਸੌ ਤਰਾਨਵੇਂ ਤੱਕ ਉਹ ਕਾਰਜਕਾਰੀ ਜਥੇਦਾਰ ਰਹੇ ਹੈ, ਕਤਲ ਹੋ ਗਿਆ, ਟੌਰਚਰ ਹੋਇਆ, ਸਾਰਾ ਕੁਝ ਹੋਇਆ, ਉਸ ਤੋਂ ਬਾਅਦ ਜਥੇਦਾਰ ਕਹਿੰਦੇ ਕਹੋਂਦੇ ਜਥੇਦਾਰ ਆਏ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ, ਜਿਹੜੇ ਬੜੀਆਂ ਗੱਲਾਂ ਕਰਦੇ ਨੇ ਅੱਜ ਪੰਥ ਨੂੰ ਬਦਲਦਾ, ਪੰਥ ਨੂੰ ਬਚਾਉਣਾ, ਫਲਾਣਾ ਢਿੰਗੜਾ, ਇਹ ਹੈ ਉਹ ਹੈ, ਉਹ ਫਲਾਣਾ ਗਦਾਰ ਹੈ, ਫਲਾਣੇ ਖਾ ਕੇ ਲੁੱਟ ਕੇ, ਉਹ ਸਾਰੇ ਜਥੇਦਾਰ ਮੈਂ ਮੈਂ ਨਾਂ ਲੈ ਦਿੰਦਾ, ਮੇਰੇ ਕੋਲ ਲਿਸਟ ਪਈ ਆ, ਆਹ ਤੁਸੀਂ ਦੇਖਿਓ ਵਿਕੀਪੀਡੀਆ ਦੇ ਉੱਤੇ ਲਿਸਟ ਪਈ ਆ, ਦਰਸ਼ਨ ਸਿੰਘ ਵਰਗੇ, ਅਹ ਮਨਜੀਤ ਸਿੰਘ ਵਰਗੇ, ਰਣਜੀਤ ਸਿੰਘ ਵਰਗੇ, ਪੂਰਨ ਸਿੰਘ ਵੇਦਾਂਤੀ, ਠੀਕ ਹੈ, ਇਹ ਜਥੇਦਾਰੀ ਕਿਵੇਂ ਕਰ ਗਏ? ਜਦੋਂ ਇੱਕ ਇੰਸਟੀਟਿਊਟ ਮੰਨ ਲਓ, ਕੋਈ ਦੁਨਿਆਵੀ ਇੰਸਟੀਟਿਊਟ ਲੈ ਲਓ, ਕੋਈ ਸਕੂਲ ਲੈ ਲਓ, ਕਾਲਜ ਲੈ ਲਓ, ਉਹਦਾ ਕੋਈ ਪ੍ਰਿੰਸੀਪਲ ਆ, ਜੇ ਉਹ ਲਾਪਤਾ ਹੋ ਜਾਂਦਾ ਹੈ ਜਾਂ ਉਹਨੂੰ ਪਤਾ ਨਹੀਂ ਲੱਗ ਰਿਹਾ ਜਾਂ ਕਿਸੇ ਨੂੰ ਸ਼ੱਕ ਹੈ, ਕੋਈ ਘਟਨਾ ਵਾਪਰ ਵੀ ਹੋਵੇ, ਤਾਂ ਦੂਜਾ ਪ੍ਰਿੰਸੀਪਲ ਚਾਹੇ ਕਾਰਜਕਾਰੀ ਆਵੇ ਚਾਹੇ ਕੋਈ ਹੋਰ ਮੁਖੀਆ ਬਣ ਕੇ ਆਵੇ, ਉਹਦਾ ਫਰਜ਼ ਬਣਦਾ ਕਿ ਜਿਹੜਾ ਮੇਰੇ ਤੋਂ ਪਹਿਲਾਂ ਇਸ ਸੀਟ ਤੇ ਬੈਠਾ ਸੀ ਉਹ ਕਿੱਥੇ ਗਿਆ, ਉਹਦੇ ਬਾਰੇ ਕਿਉਂ ਨਹੀਂ ਕੋ ਹੋ ਸਕਦੀ। ਕੱਲ ਨੂੰ ਆਹੀ ਗੱਲ ਜੇ ਜੇ ਮੇਰੇ ਨਾਲ ਮੰਦਭਾਗੀ ਘਟਨਾ ਵਾਪਰ ਜੇ, ਫੇਰ ਉਹ ਕੁਰਸੀ ਤੇ ਬੈਠਾ ਸੋਚੂਗਾ ਨਹੀਂ। ਤੇ ਕੀ ਇਹਨਾਂ ਜਥੇਦਾਰਾਂ ਨੇ ਇਹ ਗੱਲ ਸੋਚੀ ਹੀ ਨਹੀਂ? ਆਫਟਰ ਆਲ ਉਹ ਜਥੇਦਾਰ ਕਾਰਜਕਾਰੀ ਜਥੇਦਾਰ ਥਾਪਿਆ ਤਾਂ ਗਿਆ ਹੀ ਹੈ ਨਾ, ਨਾਂ ਤਾਂ ਆਇਆ ਨਾ ਜਥੇਦਾਰੀ 'ਚ ਵੀ ਹਾਂ ਇਹ ਕਾਰਜਕਾਰੀ ਜਥੇਦਾਰ ਨੇ ਗੁਰਦੇਵ ਸਿੰਘ ਕਾਉਂਕੇ। ਤੇ ਅਕਾਲੀ ਦਲ ਨੇ ਧਰਨਾ ਵੀ ਲਾਇਆ ਕਿ ਉਹਨਾਂ ਨੂੰ ਮਾਰ ਦਿੱਤਾ ਗਿਆ ਜੀ, ਫਿਰ ਅਕਾਲੀ ਦਲ ਦਾ ਸਟੈਂਡ ਕਿੱਥੇ ਸੀ? ਜਾਂ ਫਿਰ ਵੀ ਇਹਨਾਂ ਦੀ ਜਾਗ ਨਹੀਂ ਖੁੱਲੀ, ਜਾਂ ਸ਼੍ਰੋਮਣੀ ਕਮੇਟੀ ਦੀ ਜਾਗ ਨਹੀਂ ਖੁੱਲੀ, ਜਾਂ ਜਥੇਦਾਰਾਂ ਦੀ ਜਾਗ, ਇੰਨੇ ਸਾਲ ਜਥੇਦਾਰੀਆਂ ਬਣ ਗਏ, ਅੱਜ ਇਹ ਬਾਹਾਂ ਅੱਜ ਇਹ ਨਾਅਰੇਬਾਜ਼ੀ ਕਰਦੇ ਨੇ, ਪੰਥਕ ਏਕਤਾ ਦੀ ਗੱਲ ਕਰਦੇ ਨੇ, ਇਹ ਕਹਿੰਦੇ ਸਾਡੇ ਮੋਢਿਆਂ ਤੇ ਪੰਥ, ਤੁਸੀਂ ਉਸ ਟਾਈਮ ਕਿੱਥੇ ਸੀ ਬਈ? ਫਿਰ ਇਹਦਾ ਮਤਲਬ ਤਾਂ ਸਾਫ਼ ਜੀ ਗੱਲ ਹੈ ਨਾ ਕਿ ਜੇ ਖਾਲੜਾ ਦੀ ਗੱਲ ਕਰ ਲਈਏ ਜਾਂ ਇੱਕ ਜੈਨੋਸਾਈਡ ਇਹ ਵੀ ਕਾਊਂਟ ਕਰ ਲਓ, ਇੱਕ ਨਸਲਕੁਸ਼ੀ ਇਹ ਵੀ ਕਾਊਂਟ ਕਰ ਲਓ ਵੀ ਜਿਹੜਾ ਆਹ ਪੱਚੀ ਹਜ਼ਾਰ ਛੱਬੀ ਹਜ਼ਾਰ ਲਾਸ਼ਾਂ ਜਿਹੜੀਆਂ ਸਾੜੀਆਂ ਨੇ ਕਹਿ ਕੇ ਵੀ ਅਣਜਾਣ ਨੇ ਬੰਦੇ ਕੌਣ ਨੇ, ਅਣਜਾਣ ਲਾਸ਼ ਹੈ ਕੋਈ, ਉਹਨਾਂ ਸਾੜਤਾ ਉਹਦਾ ਕੋਈ ਥਹੁ ਪਤਾ ਹੀ ਨਹੀਂ ਹੈਗਾ, ਘਰਦਿਆਂ ਨੂੰ ਦਿੱਤੀ ਨਹੀਂ ਗਈਆਂ।
ਜੀ,
ਇੱਕ ਨਸਲਕੁਸ਼ੀ ਤਾਂ ਇਹ ਵੀ ਹੋ ਗਈ। ਫਿਰ ਫਿਰ ਇਹ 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 ਤਾਂ ਇਹਨਾਂ ਦੇ ਰਾਜਾਂ 'ਚ ਹੋਈ ਹੈ, ਇਹਨਾਂ ਪਾਰਟੀਆਂ ਦੇ ਜਿਹੜੇ ਅੱਜ ਦੇਖੋ ਮੈਂ ਪਾਰਟੀ ਨਾਲ ਕੋਈ ਸੰਬੰਧ ਨਹੀਂ ਇਸ ਗੱਲ ਦਾ, ਜੇ ਜੇ ਕੋਈ ਸਿੱਖ ਹੈਗਾ ਅਸਲ 'ਚ, ਜੇ ਕੋਈ ਸਿੱਖ ਧਰਮ ਨੂੰ ਮੰਨਦਾ ਹੈ ਜਾਂ ਗੁਰੂ ਨਾਨਕ ਜਾਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕ ਕੇ ਉਸ ਉਪਦੇਸ਼ ਨੂੰ ਮੰਨਣ ਵਾਲਾ ਬੰਦਾ ਹੈ, ਤਾਂ ਉਹਦਾ ਫਰਜ਼ ਬਣਦਾ ਹੈ ਬਈ ਯਾਰ ਪੰਜਾਬ ਦੇ ਵਿੱਚ ਅਸੀਂ ਆ, ਉਹ ਇਹ ਥੋੜ੍ਹੀ ਸੋਚੂਗਾ ਵੀ ਮੈਂ ਕਾਂਗਰਸੀ ਹਾਂ, ਮੈਂ ਤਾਂ ਮੈਂ ਤਾਂ ਅਕਾਲੀ ਹਾਂ, ਮੈਂ ਮੈਂ ਬੀ ਐਸ ਪੀ ਤੋਂ ਆ ਜਾਂ ਮੈਂ ਭਾਜਪਾ ਤੋਂ ਆ ਜਾਂ ਮੈਂ ਆਮ ਆਦਮੀ ਪਾਰਟੀ, ਅੱਜ ਦੀ ਗੱਲ ਕਰ ਲੈ ਲਓ। ਉਹਦਾ ਇੱਕ ਸਿੱਖ ਹੈ ਨਾ, ਜੇ ਸਿੱਖਾਂ ਦੇ ਉੱਤੇ ਤਸ਼ੱਦਦ ਹੋ ਰਿਹਾ, ਵੋਟ ਤਾਂ ਉਹਨੇ ਇੱਥੋਂ ਲੈਣੀ ਹੈ, ਮੈਜੋਰਿਟੀ ਤਾਂ ਇੱਥੇ ਹੈ ਸਿੱਖਾਂ ਦੀ, ਇੱਥੇ ਹੀ ਪਨਪ ਰਹੇ ਨੇ ਸਿੱਖ ਤਾਂ, ਇੱਥੇ ਹੀ ਵੱਧ ਫੁੱਲ ਰਹੇ ਨੇ, ਇੱਥੋਂ ਹੀ ਜਾ ਕੇ ਤਰੱਕੀਆਂ ਕਰ ਰਹੇ ਨੇ, ਇੱਥੋਂ ਹੀ ਵੋਟਾਂ ਪਾ ਰਹੇ ਨੇ, ਇੱਥੇ ਹੀ ਸਰਕਾਰਾਂ ਬਣਾ ਰਹੇ ਨੇ, ਸਰਕਾਰ ਵੀ ਮੈਜੋਰਿਟੀ ਜਾਂਦੀ ਹੈ ਵਿਧਾਨ ਸਭਾ ਦੇ ਵਿੱਚ, ਜੇ ਕੋਈ ਆ ਕੇ ਬੈਠਾ ਸੀ ਤਾਂ ਮੈਜੋਰਿਟੀ 'ਚ ਆ ਕੇ ਬੈਠਾ, ਤੇ ਉਹ ਵੀ ਸਿੱਖ ਚਿਹਰਾ, ਤੇ ਫਿਰ ਕਰੂਗਾ ਕੌਣ? ਤੇ ਉੱਪਰ ਅਕਾਲ ਤਖਤ ਸਾਹਿਬ ਦਾ ਜਥੇਦਾਰ ਵੀ ਸਿੱਖ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਵੀ ਸਿੱਖ, ਤੇ ਫਿਰ ਇਹ ਇਹ ਜੇ ਸਾਰਾ ਕੁਝ ਇਹਨਾਂ ਦੇ ਹੱਥ 'ਚ ਹੈਗਾ, ਫਿਰ ਜੇ ਸਿੱਖਾਂ ਦੇ ਉੱਤੇ ਕਤਲੇਆਮ ਹੁੰਦਾ ਹੈ, ਤਸ਼ੱਦਦ ਹੁੰਦਾ ਹੈ, ਮਾਰੇ ਜਾਂਦੇ ਨੇ, ਕੋਹ ਕੋਹ ਕੇ ਮਾਰੇ ਜਾਂਦੇ ਨੇ, ਕੌਣ ਉਹਨਾਂ ਨੂੰ ਇਨਸਾਫ ਕੌਣ ਦਵਾਊਗਾ? ਗੱਲ ਤਾਂ ਇੱਥੇ ਹੈ। ਤੇ ਅੱਜ ਤੁਸੀਂ ਚਾਹੇ ਦਿੱਲੀ 'ਚ ਬੈਠ ਕੇ ਗੱਲਾਂ ਮਾਰ ਰਹੇ ਨੇ ਬਥੇਰੇ ਬੰਦੇ ਕਿ ਐਦਾਂ ਨਹੀਂ ਜੀ, ਬਾਦਲ ਨੇ ਐ ਕਰਤਾ ਜਾਂ ਫਲਾਣੇ ਨੇ ਐ ਕਰਤਾ, ਕਾਂਗਰਸ ਨੇ ਐ ਕਰ, ਉਹ ਨਹੀਂ, ਤੁਸੀਂ ਕੀ ਕੀਤਾ?
ਤੁਸੀਂ ਤੁਹਾਨੂੰ ਨਹੀਂ ਪਤਾ ਸੀ ਵੀ ਭਾਈ ਏਦਾਂ ਗੱਲਾਂ ਹੋ ਰਹੀਆਂ। ਚਲੋ ਕਾਉਂਕੇ ਸੀ, ਖਾਲੜਾ ਕਿੱਥੇ ਹੈ? ਖਾਲੜਾ ਬਾਰੇ ਗੱਲ ਕਰ ਲਓ, ਕਿੱਥੇ? ਅੱਜ ਅੱਜ ਸਾਰੇ ਬਾਹਾਂ ਚੱਕ ਕੇ ਗੱਲਾਂ ਕਰਦੇ ਨੇ। ਮਤਲਬ ਕਹਿਣ ਤੋਂ ਭਾਵ ਇਹ ਆ ਵੀ ਜੇ ਜੇ ਸੱਚੀ ਮੁੱਚੀ ਜਾਂਚ ਚਾਹੁੰਦੇ ਹੋ ਤਾਂ ਤੁਸੀਂ ਪਹਿਲਾਂ ਵੀ ਜਾਂਚ ਕਰਵਾ ਸਕਦੇ ਸੀ, ਅੱਜ ਵੀ ਜਾਂਚ ਕਰਵਾ ਸਕਦੇ ਹੋ। ਰੌਲਾ ਕਿਉਂ ਪਾਇਆ? ਇੱਕ ਦੂਜੇ ਨੂੰ ਦੋਸ਼ ਦੇਣ ਤੇ ਕਿਉਂ ਖੜ ਗਏ ਹੈਗੇ? ਕਿਉਂ ਨਹੀਂ ਇਸ ਮਸਲੇ ਤੇ ਤਾਂ ਸਿਰ ਜੋੜ ਲਓ ਵੀ ਇੱਥੇ ਵੀ ਤੁਸੀਂ ਆਹ ਸਿਆਸਤਾਂ ਹੀ ਕਰਨੀਆਂ ਨੇ। ਹੁਣ ਲੋਕ ਮੂਰਖ ਬਣਾਉਣ ਲੋਕਾਂ ਨੂੰ ਤੁਰ ਪਏ, ਅਕਾਲੀ ਦਲ ਮਾਫੀਆਂ ਮੰਗਣ ਤੁਰ ਪਿਆ, ਮਾਫੀਆਂ ਮੰਗੀ ਜਾਓ, ਕਾਹਦੀਆਂ ਮਾਫੀਆਂ ਮੰਗਦੇ ਹੋ? ਜਾਂਚ ਕਿਸ ਚੀਜ਼ ਦੀ ਹੋਣੀ ਚਾਹੀਦੀ ਹੈ? ਜਾਂਚ ਜਿਹੜੀ ਇਹ ਹੋਣੀ ਚਾਹੀਦੀ ਹੈ ਕਿ ਕਿਸ ਬੰਦੇ ਨੇ ਰਿਪੋਰਟ ਸੌਂਪੀ, ਕਾਰਵਾਈ ਕਿਉਂ ਨਹੀਂ ਕੀਤੀ ਗਈ, ਕਿਹਦੇ ਹੱਥ ਸੀ ਕਾਰਵਾਈ, ਉਹਦੇ ਤੇ ਰਿਪੋਰਟ, ਉਹਦੇ ਤੇ ਜਾਂਚ ਹੋਣੀ ਚਾਹੀਦੀ ਹੈ, ਉਹਨੂੰ ਸਜ਼ਾ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਇਹ ਵੀ ਨਾਲ ਇੱਕ ਜਾਂਚ ਦਾ ਵਿਸ਼ਾ ਹੈਗਾ ਕਿ ਜਿਨ੍ਹਾਂ ਪੁਲਿਸ ਅਫਸਰਾਂ ਨੇ ਇੱਦਾਂ ਦੇ ਤਸ਼ੱਦਦ ਢਾਏ ਨੇ, ਉਹਨਾਂ ਦੇ ਨਾਮ ਨੇ ਲਿਸਟਾਂ ਦੇ ਵਿੱਚ, ਉਹਨਾਂ ਦੀਆਂ ਰਿਪੋਰਟਾਂ ਪਈਆਂ ਨੇ, ਜਾਂਚਾਂ ਹੋ ਕੇ ਰਿਪੋਰਟਸ ਪਈਆਂ ਨੇ, ਤਾਂ ਉਹਨਾਂ ਰਿਪੋਰਟਸ ਦੇ ਆਧਾਰ ਤੇ ਇਹ ਵੀ ਗੱਲ ਸਾਹਮਣੇ ਆਉਣੀ ਚਾਹੀਦੀ ਹੈ ਕਿ ਕੀ ਉਹਨਾਂ ਦੇ ਪਰਿਵਾਰਾਂ ਨੇ ਕੋਈ ਲਾਭ ਲਏ ਨੇ ਉਹਨਾਂ ਦੀ ਸਰਵਿਸ ਦੇ। ਜੇ ਉਹਨਾਂ ਦੇ ਕਿਸੇ ਪਰਿਵਾਰਕ ਮੈਂਬਰਾਂ ਨੇ ਇੱਦਾਂ ਦੇ ਲਾਭ ਮਿਲੇ ਨੇ ਉਹਨਾਂ ਨੂੰ, ਉਹ ਵੀ ਉਹ ਵੀ ਉਹ ਵੀ ਖਤਮ ਹੋਣੇ ਚਾਹੀਦੇ ਨੇ। ਉਹਨਾਂ ਨੂੰ ਤੁਰੰਤ ਜੇ ਕਿਸੇ ਡਿਪਾਰਟਮੈਂਟ ਦੇ ਵਿੱਚ ਹੈਗਾ ਕੋਈ ਹੈ, ਚਾਹੇ ਡਿਸਮਿਸ ਕਰਕੇ ਘਰ ਤੋਰ ਦੇਣਾ ਚਾਹੀਦਾ। ਜੇ ਰਿਪੋਰਟ ਕਹਿ ਰਹੀ ਹੈ, ਰਿਪੋਰਟ ਤੱਥਾਂ ਦੇ ਆਧਾਰ ਤੇ ਹੋਈ ਹੋਊਗੀ, ਰਿਪੋਰਟ ਕਿਸੇ ਰਿਸਪੌਂਸੀਬਲ ਬੰਦੇ ਨੇ ਤਿਆਰ ਕਰੀ ਆ, ਕਿਸੇ ਦੀ ਡਿਊਟੀ ਲਗਾਈ ਗਈ ਹੈ ਸਰਕਾਰ ਵੱਲੋਂ, ਤੇ ਉਸ ਦੇ ਆਧਾਰ ਤੇ ਜੇ ਕੋਈ ਗੱਲ ਏਦਾਂ ਹੁੰਦੀ ਹੈ, ਸਾਰਿਆਂ ਤੇ ਹੋਣੀ ਚਾਹੀਦੀ ਹੈ ਕਾਰਵਾਈ। ਅੱਜ ਵੀ ਮੇਰੇ ਖਿਆਲ ਕਹਿੰਦੇ, ਮੈਂ ਸੁਣ ਰਿਹਾ ਸੀ ਇੱਕ ਵਿਚਾਰ ਆ ਰਹੇ ਸੀ ਇਹਦੇ ਤੇ, ਤੀਹ ਕੁ ਦੇ ਨੇੜੇ ਕਹਿੰਦੇ ਪੁਲਿਸ ਦੇ ਵਿੱਚ ਬੰਦੇ ਹੈਗੇ ਨੇ ਜਿਹੜੇ ਜਾਂ ਰਿਟਾਇਰ ਹੋ ਗਏ, ਜਿਉਂਦੇ ਕਹਿ ਲਓ ਹੈਗੇ ਨੇ ਅੱਜ ਵੀ, ਉਹ ਉਹ ਜਿਹੜੇ ਇਨਵੋਲਵ ਸੀਗੇ, ਘੱਟੋ ਘੱਟ ਉਹਨਾਂ ਨੂੰ ਤਾਂ ਸਜ਼ਾ ਦਵਾਓ ਨਾ। ਇਹ ਰਿਪੋਰਟ ਇੱਥੇ ਹੀ ਬਸ ਵੀ ਰਿਪੋਰਟ ਆ ਗਈ, ਹਲਾ ਲਾ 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 ਕਰਕੇ ਹੁਣ ਇਹਨਾਂ ਨੇ ਇਹ ਰਿਪੋਰਟ ਵਾਲਾ ਮਸਲਾ ਵੀ ਜਿਹੜਾ ਹੈਗਾ ਗੁਰਜਿੰਦਰ ਜੀ, ਉਹ ਠੰਡੇ ਬਸਤੇ 'ਚ ਪਾ ਦੇਣਾ। ਚਾਰ ਦਿਨ ਰੌਲੀ ਪੈਣੀ ਹੈ, ਫੇਰ ਆਪਣੇ ਆਪਣੇ ਟਿਕਾਣਿਆਂ ਤੇ ਬੈਠ ਜਾਣਾ ਸਾਰਿਆਂ ਨੇ, ਫੇਰ ਉੱਥੇ ਕੁਰਸੀਆਂ ਤੇ ਬੈਠ ਕੇ ਇਹਨਾਂ ਨੇ ਫੇਰ ਰਿਪੋਰਟਾਂ ਜਾਰੀ ਕਰਨੀਆਂ ਨੇ, ਕੋਈ ਹੋਰ ਮੁੱਦਾ ਠਾਲ ਲੈਣਾ, ਫਿਰ ਫਿਰ ਬਿਆਨਬਾਜ਼ੀ ਹੋ ਜਾਣੀ ਹੈ, ਫਿਰ ਫਲਾਣਾ ਜ਼ਿੰਮੇਵਾਰ, ਢਮਕਾਣਾ ਜ਼ਿੰਮੇਵਾਰ। ਮਤਲਬ ਕਹਿਣ ਤੋਂ ਭਾਵ ਹੈ ਜਿਸ ਕੁਰਸੀ ਤੇ ਬੰਦਾ ਬੈਠਾ ਸੀ ਨਾ ਉਸ ਟਾਈਮ, ਉਸ ਆਪਾਂ ਕਹਿ ਦੋ ਟੈਨਿਓਰ ਤੇ ਜਦੋਂ ਬੈਠਾ ਸੀ ਬੰਦਾ, ਚਾਹੇ ਉਹ ਕਿਸੇ ਵੀ ਪੋਸਟ ਤੇ ਬੈਠਾ ਸੀ, ਉਹ ਸਿੱਖ ਸੀ, ਤਾਂ ਉਹਦਾ ਫਰਜ਼ ਬਣਦਾ ਸੀ ਕਿ ਉਹ ਇਸ ਰਿਪੋਰਟ ਬਾਰੇ, ਇਸ ਜਾਂਚ ਦੇ ਜਿਹੜੀ ਟੀਮ ਬਣਾਈ ਹੈ ਉਹਨੂੰ ਉਹਨੂੰ ਜਾ ਕੇ ਮਿਲਦਾ, ਉਹ ਉਹ ਜਾਂਚ ਬਾਰੇ ਰੌਲਾ ਪਾਉਂਦਾ, ਕੁਝ ਕਰਦਾ। ਖਾਸ ਕਰ ਜਿਹੜੇ ਜਿਹੜੇ ਆਹ ਧਾਰਮਿਕ ਇੰਸਟੀਟਿਊਸ਼ਨਸ ਨੇ ਜਾਂ ਸਾਡੇ, ਚਾਹੇ ਚਾਹੇ ਉਹ ਸ੍ਰੀ ਅਕਾਲ ਤਖਤ ਸਾਹਿਬ ਨੇ, ਉਹਨਾਂ ਦੇ ਉੱਤੇ ਬੈਠੇ ਨਹੀਂ ਚਾਹੀਦੇ। ਉਹ ਬੈਠੇ ਉਸ ਟਾਈਮ ਉਹਨਾਂ ਦੀ ਡਿਊਟੀ ਬਣਦੀ ਸੀ ਕਿ ਸਾਡਾ ਬੰਦਾ ਆ, ਇਸ ਪੋਸਟ ਤੇ ਅਸੀਂ ਬੈਠੇ ਹਾਂ, ਇਸ ਪੋਸਟ ਤੇ ਉਹ ਵੀ ਸੀ, ਉਹ ਕਿੱਥੇ ਗਿਆ?
ਉਹਦੇ ਬਾਰੇ ਫਿਰ ਦੇਸ਼ਾਂ ਵਿਦੇਸ਼ਾਂ 'ਚ ਟੂਰ ਲੱਗਦੇ ਰਹਿੰਦੇ ਨੇ ਇਹਨਾਂ ਦੇ, ਕਿਹੜਾ ਨਹੀਂ ਗਿਆ ਹੋਣਾ ਵਿਦੇਸ਼ ਮੈਨੂੰ ਦੱਸ ਦਿਓ। ਇਹ ਕਿਹੜੇ ਕਿਹੜੇ ਜਥੇਦਾਰ ਦਾ ਵਿਦੇਸ਼ੀ ਦੌਰਾ ਨਹੀਂ ਹੈਗਾ, ਕਿੱਥੇ ਕਿੱਥੇ ਤੱਕ ਇਹ ਅਪਰੋਚ ਨਹੀਂ ਕਰ ਸਕਦੇ। ਜੇ ਅੱਜ ਗਿਆਨੀ ਹਰਪ੍ਰੀਤ ਸਿੰਘ ਹੋਰੀ ਜਾਂ ਮੌਜੂਦਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਉਹ ਆ ਕੇ ਕਹਿ ਸਕਦੇ ਹੈ ਕਿ ਸਜ਼ਾਵਾਂ ਹੋਣੀਆਂ ਚਾਹੀਦੀਆਂ ਨੇ, ਜੇ ਸ਼੍ਰੋਮਣੀ ਕਮੇਟੀ ਅੱਜ ਪ੍ਰੈਸ ਕਾਨਫਰੰਸਾਂ ਕਰ ਸਕਦੀ ਹੈ, ਕਿ ਉਸ ਟਾਈਮ ਨਹੀਂ ਸੀ ਕਰ ਸਕਦੇ? ਉਸ ਟਾਈਮ ਨਹੀਂ ਦੱਸ ਸਕਦੇ ਸੀ ਕਿ ਇਦਾਂ ਦੀ ਰਿਪੋਰਟ ਹੈ ਜਾਂ ਕੋਈ ਜਾਂਚ ਬਿਠਾਈ ਸੀ, ਉਹ ਕਿੱਥੇ ਹੈ, ਜਾਂਚ ਸਾਹਮਣੇ ਲਿਆਂਦੀ ਜਾਵੇ ਰਿਪੋਰਟ ਵੀ, ਜਾਂ ਜਾਂਚ ਨੇ ਕੀ ਕੀਤਾ, ਉਸ ਟੀਮ ਨੇ ਕੀ ਕੀਤਾ, ਜਾਂ ਕਾਉਂਕੇ ਕਿੱਥੇ ਨੇ ਹੁਣ ਤੱਕ ਮਿਲੇ ਨਹੀਂ, ਸਾਲ ਹੋ ਗਿਆ, ਦੋ ਸਾਲ ਹੋ ਗਏ, ਕਿਉਂ ਨਹੀਂ ਬੋਲੇ ਫਿਰ? ਅੱਜ ਅੱਜ ਤੁਸੀਂ ਜਾ ਕੇ ਪਾਕ ਸਾਫ਼ ਹੋਣ ਦੀਆਂ ਕੋਸ਼ਿਸ਼ਾਂ ਕਰ ਰਹੇ ਹੋ ਤੇ ਇਹ ਮੂਰਖ ਬਣਾਉਣ ਦੀ ਗੱਲ ਹੈ। ਇਹ ਇਹ ਕੌਮ ਨੂੰ ਮਤਲਬ ਇਹ ਕਹਿ ਲਓ ਪੁੱਠੇ ਰਸਤੇ ਲੈ ਕੇ ਜਾ ਰਹੀ ਹੈ। ਇਸ ਇਹ ਸਾਰੇ ਲੀਡਰ ਸੱਤਾ ਦੇ ਭੁੱਖੇ ਬੈਠੇ ਨੇ, ਕੋਈ ਪਾਕ ਸਾਫ਼ ਨਹੀਂ ਹੈਗਾ, ਸਭ ਆਪਣੀ ਆਪਣੀ ਕੁਰਸੀ ਬਚਾਉਣ ਲਈ ਬੈਠੇ। ਜੀ ਗੁਰਦੇਵ
ਜੀ ਬਿਲਕੁਲ। ਸੋ ਜੀ ਪਰਮਿੰਦਰ ਜੀ, ਅੱਜ ਦੀ ਸਿਚੁਏਸ਼ਨ ਦੇ ਵਿੱਚ ਕੀ ਹੋ ਸਕਦਾ ਇਹਦੇ ਵਿੱਚ, ਜੇਕਰ ਅੱਜ ਇਸ ਗੱਲ ਨੂੰ ਅੱਗੇ ਲੈ ਕੇ ਜਾਣਾ ਹੋਵੇ, ਜੇਕਰ ਕੋਈ ਇਨਸਾਫ ਦੀ ਆਪਾਂ ਗੱਲ ਕਰਦੇ ਹਾਂ ਕਿ ਡੈਮੋਕ੍ਰੇਸੀ ਹੈ, ਲੋਕਤੰਤਰ ਹੈ, ਅੱਜ ਕੀ ਕੁਝ ਹੋ ਸਕਦਾ?
ਦੇਖੋ, ਜਿਹੜੇ ਹਿਊਮਨ ਰਾਈਟਸ ਦੀਆਂ ਗੱਲਾਂ ਕਰਦੇ ਨੇ ਨਾ, ਮੈਂ ਇਹ ਗੱਲ ਕਿਸੇ ਇੱਕ ਕੌਮ ਨਾਲ ਜਾਂ ਕਿਸੇ ਇੱਕ ਭਾਈਚਾਰੇ ਨਾਲ ਜੋੜ ਕੇ ਨਹੀਂ ਕਹਿੰਦਾ। ਹੁਣ ਬਥੇਰੇ ਲੋਕਾਂ ਦੇ ਮੈਂ ਬਿਆਨ ਸੁਣੇ ਆ, ਪਿਛਲੇ ਦਿਨਾਂ ਦੇ ਵਿੱਚ ਆਉਂਦੇ ਰਹੇ ਆ, ਇਹ ਜਿਹਦੇ ਤੇ ਜਿਸੇ ਕਿਸੇ ਨੂੰ ਵੀ ਟੌਰਚਰ ਕਰਕੇ ਮਾਰਿਆ ਜਾਂਦਾ ਹੈ ਜਾਂ ਕਿਸੇ ਤੇ ਵੀ ਟੌਰਚਰ ਹੁੰਦਾ ਹੈ, ਚਾਹੇ ਉਹ ਕੋਈ ਹੈ, ਕਿਸੇ ਵੀ ਭਾਈਚਾਰੇ ਨਾਲ ਸੰਬੰਧਿਤ ਬੰਦਾ ਆ, ਤਾਂ ਉੱਥੋਂ ਉਸ ਬੰਦੇ ਨੂੰ ਸਜ਼ਾ ਹੋਣੀ ਚਾਹੀਦੀ ਹੈ, ਨਿਆਂ ਮਿਲਣਾ ਚਾਹੀਦਾ। ਤਾਂ ਇਨਸਾਫ ਤਾਂ ਇਹੀ ਕਹਿੰਦਾ ਨਾ, ਜੇ ਤੁਹਾਡੇ ਕੋਲ ਕੋਈ ਰਾਈਟ ਨਹੀਂ ਹੈਗਾ ਕਿਸੇ ਨੂੰ ਹੱਥ ਲਾਉਣ ਦਾ, ਕਿਸੇ ਨੂੰ ਗਾਲ ਕੱਢਣ ਦਾ, ਕਿਸੇ ਨੂੰ ਕਾਲਰ ਤੋਂ ਫੜਨ ਦਾ, ਕਿਸੇ ਨੂੰ ਸਜ਼ਾ ਦੇਣ ਦਾ, ਤੁਸੀਂ ਕਿਸ ਬਿਹਾਫ ਤੇ ਸਜ਼ਾ ਦਿੱਤੀ ਆ? ਇਨਸਾਫ ਤਾਂ ਇਹ ਆ ਨਾ, ਕੋਰਟਾਂ, ਅਦਾਲਤਾਂ, ਮਾਣਯੋਗ ਜੱਜ ਬੈਠੇ ਨੇ, ਉਹ ਕਿਸ ਕਿਸ ਵਾਸਤੇ ਬੈਠੇ? ਹੋਣਾ ਤਾਂ ਇਹੀ ਚਾਹੀਦਾ ਵੀ ਜੇ ਸੱਚੀ ਮੁੱਚੀ ਸੁਹਿਰਦ ਨੇ ਜਾਂ ਗੰਭੀਰ ਨੇ ਜਾਂ ਸੱਚੀ ਮੁੱਚੀ ਸਿੱਖ ਮੁੱਦਿਆਂ ਤੇ ਰਾਜਨੀਤੀ ਕਰਨਾ ਚਾਹੁੰਦੇ ਨੇ ਇਹ ਲੀਡਰ, ਤਾਂ ਮੈਂ ਤਾਂ ਇਹੀ ਗੱਲ ਕਰਦਾ ਕਿ ਸਿਰ ਜੋੜ ਕੇ ਬੈਠਣ, ਸਜ਼ਾ ਦਵਾ ਕੇ ਦਿਖਾਉਣ ਨਾ, ਫਿਰ ਫਿਰ ਪਿੱਛੇ ਨਾ ਹਟਣ। ਜੇ ਕਿਸੇ ਦੀ ਕੁਰਸੀ ਜਾਂਦੀ ਹੈ ਜਾਵੇ, ਕੋਈ ਜਿੱਤਦਾ ਜਿੱਤੇ, ਹਰਦਾ ਹਰੇ, ਇਹੀ ਕਹਿਣ ਕਿ ਸਾਨੂੰ ਕੋਈ ਪਰਵਾਹ ਨਹੀਂ, ਹੁਣ ਜੇ ਸਾਡੇ ਤੋਂ ਕੋਈ ਗਲਤੀ ਹੋਈ ਹੈ ਤਾਂ ਅਸੀਂ ਹੁਣ ਸੁਧਾਰਾਂਗੇ, ਆ ਜਾਓ। ਵੀ ਸਰਕਾਰਾਂ ਦੇ ਉੱਤੇ ਜਾਂ ਫਲਾਣਿਆਂ ਢਿਮਕਿਆਂ ਦੇ ਉੱਤੇ ਨਾ ਨਾ ਦੋਸ਼ ਦੇਣ, ਕਿਉਂਕਿ ਉਹਨਾਂ ਨੇ ਆਪਣੇ ਆਪਣੀ ਵਾਰੀ ਵੇਲੇ ਉਹਨਾਂ ਨੇ ਕੱਖ ਨਹੀਂ ਕਰਿਆ ਜਦੋਂ ਸੱਤਾ ਸੀ, ਜਦੋਂ ਪਾਵਰ ਸੀ, ਜਦੋਂ ਕੁਝ ਵੀ ਕਰ ਸਕਦੇ ਸੀ। ਇਹ ਹੁਣ ਦੋਸ਼ ਨਹੀਂ ਦੇਣਾ ਚਾਹੀਦਾ, ਹੁਣ ਤਾਂ ਸਿਰ ਜੋੜ ਕੇ ਬੈਠ ਕੇ ਅੱਗੇ ਤੋਂ ਇਦਾਂ ਨਾ ਹੋਵੇ ਉਹਦਾ ਵੀ ਹੱਲ ਕੱਢਣਾ ਚਾਹੀਦਾ ਕੋਈ।
ਜੀ।
ਇਹ ਇਹ ਨਿਆਂ ਨਹੀਂ ਨਾ ਹੈਗਾ। ਨਿਆਂ ਤਾਂ ਸਾਰਿਆਂ ਲਈ ਨਿਆਂ ਬਰਾਬਰ ਹੁੰਦਾ ਹੈ। ਨਿਆਂ ਇਹ ਥੋੜ੍ਹੀ ਹੁੰਦਾ ਕਿ ਕਿਸੇ ਇੱਕ ਜਣੇ ਨੂੰ ਨਿਆਂ ਕਰ ਦੋ, ਤੁਸੀਂ ਦੂਜੇ ਨੂੰ ਦੱਬੀ ਰੱਖੋ, ਏਦਾਂ ਤਾਂ ਹੈ ਨਹੀਂ। ਚਾਹੇ ਬੰਦੀ ਸਿੰਘਾਂ ਦਾ ਮਾਮਲਾ ਵੀ ਆ, ਹੁਣ ਤੁਸੀਂ ਦੇਖ ਹੀ ਰਹੇ ਹੋ, ਜਿਹੜਾ ਵੀ ਬੋਲਦਾ ਬੰਦੀ ਸਿੰਘਾਂ ਬਾਰੇ ਬੋਲਦਾ, ਠੀਕ ਹੈ, ਆਵਾਜ਼ ਉਠਾਉਣੀ ਚਾਹੀਦੀ ਹੈ, ਠੀਕ ਹੈ, ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ ਜਾਂ ਵਾਧੂ ਦੇ ਬੈਠੇ ਆ, ਉਹਨਾਂ ਨੂੰ ਜ਼ਿਆਦਾ ਛੱਡਿਆ ਜਾਵੇ ਜਾਂ ਕਿਸੇ ਕੰਢੇ ਲਾਇਆ ਜਾਵੇ। ਜੇ ਉਹਨਾਂ ਦੀ ਫਾਂਸੀ ਦੀ ਸਜ਼ਾ ਬਣਦੀ ਹੈ ਫਾਂਸੀ ਦਿੱਤੀ ਜਾਵੇ, ਨਹੀਂ ਬਣਦੀ ਤਾਂ ਛੱਡਿਆ ਜਾਵੇ। ਇਨਸਾਫ ਤਾਂ ਇਹ ਹੈ ਨਾ, ਹੁਣ ਇੱਕ ਬਲਾਤਕਾਰੀ ਕਾਤਲ ਨੂੰ ਜੇ ਤੁਸੀਂ ਪੈਰੋਲ ਤੇ ਭੇਜਦੇ ਹੋ ਤਾਂ ਉਹਨਾਂ ਨੂੰ ਵੀ ਪੈਰੋਲ ਤੇ ਆਉਣ ਦਾ ਹੱਕ ਤਾਂ ਹੈਗਾ ਨਾ। ਜੇ ਕੋਰਟ, ਜੇ ਕਾਨੂੰਨ ਦੇ ਵਿੱਚ ਕੁਛ ਹੈਗਾ, ਉਹ ਸਾਰਿਆਂ ਦੇ ਲਈ ਹੈ ਨਾ, ਕਿਸੇ ਇੱਕ ਦੇ ਲਈ ਥੋੜ੍ਹੀ ਹੈ ਕਿ ਇੱਕ ਭਾਈਚਾਰੇ ਲਈ ਆਹ ਕਰ ਦੋ, ਦੂਜੇ ਲਈ ਏਦਾਂ ਕਰ ਲਓ, ਇਹਦੇ ਲਈ ਸਖਤੀ ਵਰਤ ਦੋ, ਦੂਜੇ ਨੂੰ ਤੁਸੀਂ ਨਰਮ ਕਰ ਦੋ, ਨਰਮਾਈ ਵਰਤ ਲਓ, ਏਦਾਂ ਦਾ ਤਾਂ ਕੁਛ ਨਹੀਂ। ਹੁਣ ਇਨਸਾਫ ਤਾਂ ਹੋਣਾ ਹੀ ਚਾਹੀਦਾ। ਅੱਜ ਦੀ ਡੇਟ 'ਚ ਵੀ ਤੁਸੀਂ ਅੱਜ ਦੇਖੋ ਨਾ ਵੀ ਅੱਜ ਕਿਹੜਾ ਨਹੀਂ ਤਸ਼ੱਦਦ ਹੁੰਦਾ, ਹੁੰਦਾ ਹੀ ਆ। ਤਾਂ ਉਹ ਉਹ ਤਸ਼ੱਦਦ ਨੂੰ ਖਤਮ ਕਰਨ ਦੇ ਲਈ, ਉਹਦੇ ਲਈ ਜੇ ਅੱਜ ਸਜ਼ਾ ਨਹੀਂ ਦਵਾ ਸਕਦੇ, ਇਹ ਨਹੀਂ ਸਿਰ ਜੋੜ ਸਕਦੇ, ਨਹੀਂ ਇਕੱਠੇ ਹੋ ਸਕਦੇ, ਫਿਰ ਲਾਹਨਤ ਹੈ ਨਾ ਸਾਡੇ ਤੇ ਵੀ ਲਾਹਨਤ ਜਿਹੜੇ ਅਸੀਂ ਇਹਨਾਂ ਨੂੰ ਵੋਟਾਂ ਪਾ ਕੇ ਅੱਗੇ ਕਰ ਦਿੰਦੇ ਹਾਂ, ਚਾਹੇ ਉਹ ਸ਼੍ਰੋਮਣੀ ਕਮੇਟੀ 'ਚ ਵੋਟਾਂ ਪੈਂਦੀਆਂ ਨੇ, ਚਾਹੇ ਉਹ ਅਹ ਆਹ ਵਿਧਾਨ ਸਭਾ 'ਚ ਨੇ, ਚਾਹੇ ਲੋਕ ਸਭਾ 'ਚ ਨੇ। ਫਿਰ ਤਾਂ ਫਿਰ ਤਾਂ ਸ਼ਰਮ ਵਾਲੀ ਗੱਲ ਹੈ ਨਾ। ਇਹ ਗੱਲ ਤਾਂ ਇਹੀ ਹੋਣੀ ਚਾਹੀਦੀ ਹੈ ਕਿ ਸਜ਼ਾਵਾਂ ਦਿਵਾਉਣ ਤਾਂ ਕਿ ਅੱਗੇ ਨੂੰ ਅਹ ਜਿਹੜੇ ਪੁਲਿਸ ਇਸ ਤਰ੍ਹਾਂ ਦੇ ਪੁਲਿਸ ਇੱਦਾਂ ਤਸ਼ੱਦਦ ਕਰਦੀ ਹੈ, ਜਿਹੜੇ ਬੰਦੇ ਇੱਦਾਂ ਤਸ਼ੱਦਦ ਕਰਦੇ ਨੇ, ਉਹਨਾਂ ਨੂੰ ਕੰਨ ਹੋ ਜਾਣ ਕਿ ਉਹਨਾਂ ਦੇ ਉੱਤੇ ਨਹੀਂ, ਉਹਨਾਂ ਦੇ ਮਰਨ ਤੋਂ ਬਾਅਦ ਵੀ ਉਹਨਾਂ ਦੇ ਪਰਿਵਾਰ ਨੂੰ ਝੱਲਣਾ ਪਊਗਾ। ਇਹ ਨਹੀਂ ਹੈਗਾ ਕਿ ਤੁਸੀਂ ਮਰ ਮੁੱਕ ਗਏ ਤੇ ਗੱਲ ਖਤਮ ਕਰਤੀ, ਟੌਰਚਰ ਕਰਕੇ ਚਲੇ ਗਏ, ਕੋਈ ਗੱਲ ਨਹੀਂ ਹੈ, ਤਾਂ ਪਿੱਛੇ ਪਰਿਵਾਰ ਨੂੰ ਵੀ ਝੱਲਣਾ ਪਊਗਾ। ਇਹ ਗੱਲ ਹੋਣੀ ਚਾਹੀਦੀ ਹੈ ਤਾਂ ਕਿ ਗਲਤ ਨਾ ਨਾ ਕਰ ਸਕੇ, ਕਾਨੂੰਨ ਤੋਂ ਬਾਹਰ ਕਿਉਂ ਜਾ ਕੇ ਕਰ ਸਕ ਕਰ ਸਕਦੇ ਨੇ ਇਹ, ਕਿਵੇਂ ਕਰ ਸਕਦੇ ਨੇ? ਉਹ ਉਹਦਾ ਸਬਕ ਸਿਖਾਉਣਾ ਪੈਣਾ ਹੈ ਸਜ਼ਾ ਦਵਾ ਕੇ ਕਾਨੂੰਨੀ ਤਰੀਕੇ ਦੇ ਨਾਲ। ਇਹ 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 ਨਹੀਂ ਗੱਲ ਬਣਦੀ ਕਿ ਤੁਸੀਂ ਬਸ ਬਿਆਨਬਾਜ਼ੀ ਦਿਓ, ਦਸ ਦਿਨਾਂ ਨੂੰ ਲੋਕ ਭੁੱਲ ਜਾਣਗੇ।
ਜੀ
ਇਹ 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 ਗੱਲ ਨੋਟ ਕਰ ਲਓ, ਦਸ ਦਿਨ ਮੈਂ ਜ਼ਿਆਦਾ ਹੀ ਕਹਿ ਗਿਆ। ਇਹ ਦੋ ਤਿੰਨ ਦਿਨਾਂ ਦੇ ਵਿੱਚ ਹੀ ਤੁਸੀਂ ਦੇਖਿਓ ਗੁਰਦੇਵ ਸਿੰਘ ਕਾਉਂਕੇ ਦਾ ਨਾਂ ਨਹੀਂ ਲੈਣਾ ਕਿਸੇ। ਇਹ ਇਹ ਸਾਡੇ ਲੋਕਾਂ ਦੀ ਗਲਤੀ ਹੈ, ਇਹ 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 ਲੋਕ ਜਵਾਬ ਦੇਣ ਇਹਦੇ ਵਿੱਚ। ਫਿਰ ਕਿਸੇ ਟਾਈਮ ਫਿਰ ਯਾਦ ਆਊਗੀ, ਚੁਰਾਸੀ ਯਾਦ ਆਊਗੀ, ਵੋਟਾਂ ਵੋਟਾਂ ਆ ਜਾਣੀਆਂ ਨੇ, ਫਿਰ ਚੁਰਾਸੀ ਯਾਦ ਆਊਗੀ, ਫਿਰ ਉਸ ਟਾਈਮ ਕਾਉਂਕੇ ਦਾ ਮੁੱਦਾ ਫਿਰ ਉੱਠੂਗਾ, ਫਿਰ ਦਬ ਜੂਗਾ, ਇਹ ਏਦਾਂ ਚੱਲੂਗਾ। ਜੀ ਗੁਰਜਿੰਦਰ।
ਜੀ ਬਿਲਕੁਲ ਜੀ। ਸੋ ਪਰਮਿੰਦਰ ਜੀ, ਬਹੁਤ ਬਹੁਤ ਸ਼ੁਕਰੀਆ ਵਿਚਾਰ ਰੱਖਣ ਦੇ ਲਈ, ਧੰਨਵਾਦ।
ਸ਼ੁਕਰੀਆ ਜੀ ਗੁਰਜਿੰਦਰ ਜੀ।
ਜੀ ਦੋਸਤੋ, ਮੇਰੇ ਨਾਲ ਜੁੜੇ ਹੋਏ ਸੀ ਸੀਨੀਅਰ ਜਰਨਲਿਸਟ Parminder Singh Raipur. ਤੁਸੀਂ ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Lok Ran Punjabi. ਧੰਨਵਾਦ।